ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਵਿੱਚ ਜ਼ਿਲ੍ਹਾ ਪੁਲਿਸ ਕਪਤਾਨ ਸਰਦਾਰ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਵਿੱਚ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ, ਜ਼ਿਲ੍ਹਾ ਪੱਧਰੀ ਓਪਨ ਟੂਰਨਾਮੈਂਟ ਜੋ ਨੌਜਵਾਨਾਂ ਨੂੰ ਸਹੀ ਦਿਸ਼ਾ ਦੇਣ ਦੇ ਉਦੇਸ਼ ਨਾਲ ਕਰਵਾਇਆ ਗਿਆ। ਇਸ ਉੱਚ ਪੱਧਰੀ ਟੂਰਨਾਮੈਂਟ ਮੌਕੇ ਫਾਜ਼ਿਲਕਾ ਦੀਆਂ ਉੱਘੀਆਂ ਸ਼ਖਸੀਅਤਾਂ, ਡਿਪਟੀ ਕਮਿਸ਼ਨਰ ਫਾਜ਼ਿਲਕਾ, ਜੱਜ ਅਤੇ ਸਿਆਸੀ ਆਗੂ, BSF ਇਸ ਟੂਰਨਾਮੈਂਟ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਬੱਚਿਆਂ ਨੇ ਆਪਣੀ ਖੇਡ ਦਾ ਚੰਗਾ ਪ੍ਰਦਰਸ਼ਨ ਕੀਤਾ। SSP ਸਰਦਾਰ ਵਰਿੰਦਰ ਸਿੰਘ ਬਰਾੜ ਨੇ ਅਤੇ ਫਾਜ਼ਿਲਕਾ ਪੁਲਿਸ ਦੀ ਭਰਪੂਰ ਕੋਸ਼ਿਸ਼ ਨਾਲ ਇਹ ਸਮਾਰੋਹ ਇੱਕ ਸਤਰੰਗੀ ਰੰਗ ਦੇ ਕੇ ਇੱਕ ਅਮਿੱਟ ਯਾਦਾਂ ਛੱਡਦਾ ਸੰਪੰਨ ਹੋਇਆ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
SSP ਸਾਹਿਬ, SP headquarter, ਖਿਡਾਰੀਆਂ ਨੂੰ ਆਸ਼ੀਰਵਾਦ ਦਿੰਦੇ ਹੋਏ। ਔਰ ਇੱਧਰ ਵੀ ਦੇਖੋ ਜੀ, ਜ਼ੋਰਦਾਰ ਤਾਲੀਆਂ, ਜਿਹੜੇ ਬੱਚੇ ਦੌੜ ਰਹੇ ਨੇ, ਜ਼ੋਰਦਾਰ ਤਾਲੀਆਂ।
ਲੜਕੇ ਆ ਜਾਣ ਸਾਰੇ। Long jump girls, long jump ਦੀ ਪਿੱਚ ਕੋਲੇ ਪਹੁੰਚ ਜਾਓ। ਲੌਂਗ ਜੰਪ ਸ਼ੁਰੂ ਹੋ ਗਿਆ।
26-14, 26-14 ਥਰਡ। ਸਰਦਾਰ ਵਰਿੰਦਰ ਸਿੰਘ ਜੀ ਬਰਾੜ ਸਾਹਿਬ, SSP ਸਾਹਿਬ, ਉਹਨਾਂ ਦੇ ਵੱਲੋਂ 500 ਰੁਪਇਆ।
ਸੈਟ।
ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕੜੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਡੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ, ਚੱਲ ਪਏ ਵਲੈਤੀ ਬਾਣੇ।
ਓ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ।
ਬਣੂ
ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ।
ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ ਦਾ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ।
ਨਿਮਾਣਿਆਂ ਦੀ ਇਹੋ ਅਰਦਾਸ ਮੇਰੇ ਮਾਲਕਾ, ਕਿਸੇ ਨੂੰ ਵੀ ਕਰੀਂ ਨਾ ਉਦਾਸ ਮੇਰੇ ਮਾਲਕਾ। ਹਰ ਨਗਰੀ ਖੇੜੇ ਚ ਦੇਵੀਂ ਖੁਸ਼ੀਆਂ, ਭੁੱਖਾ ਸੋਵੇ ਨਾ ਕੋਈ ਇਸ ਸੰਸਾਰ ਤੇ।